ਇੱਕ ਸਫਲ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਨੇ ਕਿ ਹੱਡ ਭੰਨੀ ਮਿਹਨਤ ਵੀ ਕੀਤੀ ਹੈ, ਪਰ ਹੁਣ ਸਫਲ ਹੈ ਤੇ ਇਸ ਦੇ ਨਾਲ ਨਾਲ ਲੋਕਾਂ ਨੂੰ ਇੱਕ ਚੰਗਾ ਮੈਸੇਜ ਵੀ ਦੇ ਰਿਹਾ ਹੈ, ਜਿਹੜਾ ਕਿ ਆਰਗੈਨਿਕ ਖੇਤੀ ਕਰਦਾ ਹੈ, ਆਰਗੈਨਿਕ ਖੁਦ ਗੰਨੇ ਦੀ ਕਾਸ਼ਤ ਕਰਦਾ, ਉਸ ਤੋਂ ਬਾਅਦ ਉਸ ਗੰਨੇ ਨੂੰ ਗੁੜ ਬਣਾ ਕੇ ਆ ਜਿਹੜਾ ਮਾਰਕੀਟ ਵਿੱਚ ਵੇਚਦਾ ਹੈ।
ਇੱਕ ਵਾਰੀ ਨਾ ਇੱਥੋਂ ਚਲੋ ਹੁੰਦਾ ਕੀੜਾ ਹੁੰਦਾ ਜੀ ਦਿਮਾਗ ਦੇ ਵੀ ਬਾਹਰ ਜਾਣਾ ਬਾਹਰ ਜਾਣਾ।
ਹੂੰ
ਕੁਛ ਮਿੱਤਰ ਸੀਗੇ ਨਾਲ ਦੇ ਵੀ ਜਾਣਾ, ਉਦੋਂ ਸਟੱਡੀ ਕਰਕੇ ਹਟੇ ਹਟੇ ਸੀਗੇ ਬਸ, ਤੇ ਉਹ ਤੋਂ ਬਸ ਕੀੜੇ ਦੇ ਉਸ 'ਚ ਹੀ ਵਗ ਗਏ।
ਹੂੰ
ਤੇ ਜਦੋਂ ਉੱਥੇ ਜਾ ਕੇ ਸਿਸਟਮ ਦੇਖਿਆ ਵੀ ਇੰਨੀ ਮਿਹਨਤ ਯਾਰ ਇੱਥੇ ਕਰਦੇ ਆਪਾਂ ਤੇ ਇਹੀ ਮਿਹਨਤ ਜੇ ਆਪਾਂ ਘਰੇ ਕਰ ਲਈਏ ਤਾਂ ਆਪਾਂ ਇੱਥੋਂ ਨਾਲੋਂ ਵਾਧੂ ਆ, ਤੇ ਵਾਕਈ ਵਾਧੂ ਉੱਥੋਂ ਲਈ। ਤੇ ਦਿਨ ਰਾਤ ਮਿਹਨਤ ਕਰਕੇ ਨਹੀਂ ਕੁਛ ਬਣਦਾ, ਜਿਹੜੀ ਕਿ ਇੱਥੇ ਅਸੀਂ ਦਿਨੇ ਦਿਨੇ ਮਿਹਨਤ ਕਰਕੇ ਆਪਦੇ ਘਰੇ ਵਧੀਆ ਸੁੱਖ ਨਾਲ ਪਰਿਵਾਰ 'ਚ ਬੈਠੇ ਹਾਂ, ਵਧੀਆ ਰੋਟੀ ਖਾਂਦੇ ਹਾਂ ਤੇ ਵਧੀਆ ਆਪਦੀ ਸੈਟਿਸਫਾਈ ਹੈ।
ਹੂੰ
ਲੋਕ ਗਰੰਟੀ ਦਿੰਦੇ ਜੀ ਘਲਾਣਿਆਂ ਤੇ ਜੀ ਗੁੜ ਦੀ ਵੀ ਅਸੀਂ ਚਾਹ ਨਹੀਂ ਪਾੜਦੀ, ਅਸੀਂ ਗਰੰਟੀ ਦੇ ਕੇ ਤੋਰਦੇ ਵੀ ਸਾਡਾ ਤੂੰ ਦੁੱਧ 'ਚ ਪਾ ਕੇ ਵਾਲੇ ਦੇਈ ਜਾਈਂ।
ਹੂੰ
ਸਾਡੀ ਸਾਰੀ ਫਸਲ ਖੜੀ ਹੈ, ਕੋਈ ਵੀ ਬੰਦਾ ਆ ਕੇ ਵਿਜ਼ਿਟ ਕਰ ਸਕਦਾ, ਦੇਖ ਸਕਦਾ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਸਾਰੀ ਫਸਲ ਵਧੀਆ ਖੜੀ ਹੈ ਸਾਡੇ ਕੋਲੇ। ਲਸਣ ਲੱਗਿਆ ਹੋਇਆ, ਕਣਕ ਲੱਗੀ ਹੋਈ ਆ, ਬਾਗ ਲੱਗਿਆ ਹੋਇਆ, ਗੰਨਾ ਖੜਾ ਸਾਡਾ, ਕੋਈ ਦਿੱਕਤ ਨਹੀਂ ਹੈਗੀ, ਨੀਰਾ ਚਾਰਾ ਖੜਾ ਸਾਡਾ ਬਹੁਤ ਉੱਥੇ।
ਫਿਰ ਗੰਨਾ ਹੁਣ
ਮੈਂ ਕਦੇ ਮਾਰਕੀਟ ਦੇ ਵਿੱਚ ਚੀਜ਼ ਹੋਕਾ ਵੇਰ ਕੇ ਨਹੀਂ ਵੇਚਣ ਗਿਆ, ਮੇਰੀ ਘਰੋਂ ਹੀ ਵਿਕ ਰਹੀ ਆ।
ਹੂੰ
ਕਿਉਂ ਜੀ ਮੈਂ ਕੁਆਲਿਟੀ ਕੁਆਂਟੀਟੀ ਸਹੀ ਦਊਂਗਾ ਤਾਂ ਗਾਹਕ ਆਪੇ ਚੱਲ ਕੇ ਆਉਂਦਾ ਗਾ। ਅੱਜ ਕੱਲ੍ਹ ਹਰੇਕ ਦੀ ਸੋਚ ਆ ਵੀ ਸ਼ੁੱਧ ਖਾਈਏ ਤਾਂ ਤੰਦਰੁਸਤ ਰਵਾਂਗੇ।
ਹੂੰ ਹੂੰ
ਸ਼ੁੱਧ ਖਾਣ ਵਾਸਤੇ ਸ਼ੁੱਧ ਆਪਾਂ ਨੂੰ ਫਿਰ ਬੰਦਿਆਂ ਲਈ ਲੱਭਣਾ ਪੈਣਾ ਜੀ।
ਅੱਜ ਉਹਨਾਂ ਲਈ ਖਬਰ ਲੈ ਕੇ ਆਏ ਆ ਜੋ ਲੋਕ ਕਹਿੰਦੇ ਨੇ ਕਿਸਾਨੀ ਘਾਟੇ ਦਾ ਸੌਦਾ ਹੈ ਜਾਂ ਕਿਸਾਨੀ ਸਫਲ ਨਹੀਂ ਹੁੰਦੀ, ਪਰ ਅੱਜ ਤੁਹਾਨੂੰ ਇੱਕ ਸਫਲ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਨੇ ਕਿ ਹੱਡ ਭੰਨੀ ਮਿਹਨਤ ਵੀ ਕੀਤੀ ਹੈ, ਪਰ ਹੁਣ ਸਫਲ ਹੈ ਤੇ ਇਸ ਦੇ ਨਾਲ ਨਾਲ ਲੋਕਾਂ ਨੂੰ ਇੱਕ ਚੰਗਾ ਮੈਸੇਜ ਵੀ ਦੇ ਰਿਹਾ ਹੈ, ਜਿਹੜਾ ਕਿ ਆਰਗੈਨਿਕ ਖੇਤੀ ਕਰਦਾ ਹੈ, ਆਰਗੈਨਿਕ ਖੁਦ ਗੰਨੇ ਦੀ ਕਾਸ਼ਤ ਕਰਦਾ, ਉਸ ਤੋਂ ਬਾਅਦ ਉਸ ਗੰਨੇ ਨੂੰ ਗੁੜ ਬਣਾ ਕੇ ਆ ਜਿਹੜਾ ਮਾਰਕੀਟ ਵਿੱਚ ਵੇਚਦਾ ਹੈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਲਈਏ, ਇੱਥੇ ਘਲਾੜੇ ਤੇ ਖੜੇ ਆ, ਇੱਥੇ ਗੁੜ ਆ ਜਿਹੜਾ ਉਹ ਕੱਢਿਆ ਜਾਂਦਾ ਹੈ ਤੇ ਕਿਸਾਨ ਨਾਲ ਵੀ ਤੁਹਾਨੂੰ ਮਿਲਾਵਾਂਗੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਘਲਾੜੇ ਤੇ ਆ ਜਿਹੜਾ ਗੁੜ ਖੁਦ ਕਰਦੇ ਨੇ, ਕਿਸਾਨ ਸਾਡੇ ਨਾਲ ਮੌਜੂਦ ਹੈ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ।
ਠੀਕ ਠਾਕ ਹੋ? ਕੈਮਰੇ ਸੇ ਤਾਂ ਕਿਸਾਨ ਕਹਿੰਦੇ ਆ ਹਰ ਇੱਕ ਵਾਰ ਵੀ ਘਾਟੇ ਦਾ ਸੌਦਾ ਜੀ, ਕੁਝ ਬਚਦਾ ਨਹੀਂ ਜੀ, ਪਰ ਤੁਸੀਂ ਕਹਿੰਦੇ ਆ ਵਧੀਆ ਪੈਸੇ ਬਚਾਉਣੇ ਆਪਾਂ। ਕਿਵੇਂ ਕਰਾਮਾਤ ਕੀਤੀ, ਕਿੰਨੀ ਕੁ ਮਿਹਨਤ ਕੀਤੀ, ਇਹਦੇ ਪਿੱਛੇ ਕਾਫੀ ਜ਼ਿਆਦਾ ਕਹਿੰਦੇ ਤੁਹਾਡੀ ਸਟਰਗਲ ਵੀ ਹੈ, ਕਿਵੇਂ ਸ਼ੁਰੂ ਕਿਵੇਂ ਕੀਤਾ ਪਹਿਲਾਂ ਤੇ ਦੱਸੋ।
ਹਾਂ ਬਾਈ ਜੀ, ਇਹਦੇ ਵਿੱਚ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਕਰਨ ਦੇ ਘਰ ਬਹੁਤ ਦੂਰ ਨੇ। ਜਿਹੜੇ ਬੰਦੇ ਨੇ ਮਿਹਨਤ ਕਰਨੀ ਆ ਉਹਦੇ ਵਾਸਤੇ ਖੇਤੀ ਵਾਕਈ ਲਾਹੇਵੰਦ ਹੁੰਦਾ।
ਹੂੰ
ਜਿਹਨੇ ਨਹੀਂ ਕਰਨਾ, ਸੋਸ਼ਲ ਮੀਡੀਆ ਤੇ ਦੇਖ ਕੇ ਖਬਰਾਂ ਜੀ ਮਰ ਗਏ, ਪੱਟੇ ਗਏ, ਇਹ ਹੋ ਗਿਆ, ਉਹਦੇ ਵਾਸਤੇ ਫੇਲ ਆ ਜੀ ਜਿਹਨੇ ਕਰਨਾ ਨਹੀਂ ਕੁਛ। ਮੈਂ ਖੁਦ ਸਾਡੇ ਪਿਓ ਦਾਦੇ ਤੋਂ ਪੁਸ਼ਤੀ ਸਾਡੀ ਖੇਤੀ ਹੈ ਜੀ, ਕਰਦੇ ਸੀਗੇ ਤੇ ਅਸੀਂ ਸਾਡਾ ਤੇ ਮੈਂ 3 ਸਾਲ ਦੁਬਈ ਲਾ ਕੇ ਆਇਆ, ਉੱਥੇ ਬਹੁਤ ਮਿਹਨਤ ਕੀਤੀ, ਆ ਕੇ ਫਿਰ ਮੈਂ ਆਪਦੀ ਖੇਤੀ ਸਟਾਰਟ ਕੀਤੀ ਹੈਗੀ।
ਹੂੰ ਹੂੰ ਹੂੰ
ਮੈਂ ਦੁਕਾਨ ਵੀ ਕੀਤੀ ਹੈ 3-4 ਸਾਲ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਗਲਾ ਕਹਿੰਦਾ ਕੰਮ ਨਹੀਂ ਹੁੰਦਾ।
ਹੂੰ
ਹੁਣ ਖੇਤੀ ਕਰਦੇ ਸਟਾਰਟ ਕੀਤੀ ਆਪਦੀ ਖੇਤੀ ਆਪਾਂ, ਤੇ ਇਹਦੇ ਵਿੱਚ ਬਾਬੇ ਨਾਨਕ ਦੀ ਕਿਰਪਾ ਜੀ, ਆਪੇ ਬਾਬਾ ਨਾਨਕ ਹੋਏ।
ਹੂੰ
ਅਸੀਂ Organic ਖੇਤੀ ਕਰ ਰਹੇ ਹਾਂ ਜੀ ਬਿਲਕੁਲ ਬਿਨਾਂ।
ਪਹਿਲਾਂ ਤਾਂ ਦੁਬਈ ਗਏ ਸੀਗੇ, ਦੁਬਈ ਤੋਂ ਕਿਉਂ ਵਾਪਸ ਆ ਗਏ? ਉੱਥੇ ਚੰਗਾ ਕੰਮ ਨਹੀਂ ਸੀ ਫਿਰ?
ਨਹੀਂ, ਦਵਾਈ ਇੱਕ ਵਾਰੀ ਨਾ ਇੱਥੋਂ ਚਲੋ ਹੁੰਦਾ ਕੀੜਾ ਹੁੰਦਾ ਜੀ ਦਿਮਾਗ ਦੇ ਵੀ ਬਾਹਰ ਜਾਣਾ ਬਾਹਰ ਜਾਣਾ।
ਹੂੰ
ਕੁਛ ਮਿੱਤਰ ਸੀਗੇ ਨਾਲ ਦੇ ਵੀ ਜਾਣਾ, ਉਦੋਂ ਸਟੱਡੀ ਕਰਕੇ ਹਟੇ ਹਟੇ ਸੀਗੇ ਬਸ, ਤੇ ਉਹ ਬਸ ਕੀੜੇ ਦੇ ਉਸ 'ਚ ਹੀ ਵਗ ਗਏ।
ਹੂੰ
ਤੇ ਜਦੋਂ ਉੱਥੇ ਜਾ ਕੇ ਸਿਸਟਮ ਦੇਖਿਆ ਵੀ ਇੰਨੀ ਮਿਹਨਤ ਯਾਰ ਇੱਥੇ ਕਰਦੇ ਆਪਾਂ, ਤੇ ਇਹੀ ਮਿਹਨਤ ਜੇ ਆਪਾਂ ਘਰੇ ਕਰ ਲਈਏ ਤਾਂ ਆਪਾਂ ਇੱਥੋਂ ਵਾਧੂ ਆ, ਤੇ ਵਾਕਈ ਵਾਧੂ ਉੱਥੋਂ ਲਈ। ਉੱਥੇ ਦਿਨ ਰਾਤ ਮਿਹਨਤ ਕਰਕੇ ਨਹੀਂ ਕੁਛ ਬਣਦਾ, ਜਿਹੜੀ ਕਿ ਇੱਥੇ ਅਸੀਂ ਦਿਨੇ ਦਿਨੇ ਮਿਹਨਤ ਕਰਕੇ ਆਪਦੇ ਘਰੇ ਵਧੀਆ ਸੁੱਖ ਨਾਲ ਪਰਿਵਾਰ 'ਚ ਬੈਠੇ ਹਾਂ, ਵਧੀਆ ਰੋਟੀ ਖਾਂਦੇ ਹਾਂ ਤੇ ਵਧੀਆ ਆਪਦੀ ਸੈਟਿਸਫਾਈ ਹੈ ਜੀ।
ਹੂੰ। ਇਹ ਵਿਦੇਸ਼ਾਂ ਨੂੰ ਵੀ ਸੁਨੇਹਾ ਇੱਕ ਤਰ੍ਹਾਂ ਦਾ ਤੁਹਾਡਾ ਵੀ ਜਿਹੜੇ ਵਿਦੇਸ਼ ਜਾ ਕੇ ਮਿਹਨਤ ਕਰ ਲੈ, ਇੱਥੇ ਕਰ ਲੈਣ।
ਬਿਲਕੁਲ ਜੀ, ਬਿਲਕੁਲ। ਬਹੁਤ ਬੰਦੇ ਸਾਡੇ ਨਾਲ ਹੈਗੇ ਰਿਲੇਟਡ ਗਰੁੱਪਾਂ ਦੇ ਵਿੱਚ ਜਿਹੜੇ ਕਿ ਬਾਹਰੋਂ ਆ ਕੇ ਇੱਥੇ ਆਪਦਾ ਕਾਰੋਬਾਰ ਸੈੱਟ ਕੀਤਾ। ਤੇ ਕਿ ਹੁਣ ਦੇਖੀ ਜਾਂਦੇ ਜੀ ਆਪਾਂ, ਅਮਰੀਕਾ ਤੋਂ ਆਏ, ਹੁਣ ਕੀ ਕਰਨਾ, ਉਹਨਾਂ ਨੂੰ ਕਰਨਾ ਹੀ ਪੈਣਾ ਕਾਰੋਬਾਰ।
ਹੂੰ
ਅੱਜ ਉਹਨਾਂ ਨੇ ਰਿਪੋਰਟ ਕਰਦੇ, ਕੱਲ੍ਹ ਨੂੰ ਹੋਰ ਕੰਟਰੀਆਂ ਵਾਲੇ ਵੀ ਕਰਨਗੇ।
ਹੂੰ
ਵੀ ਕਿਉਂ ਨਾ ਆਪਾਂ ਆਪਦੇ Punjab ਦੇ ਵਿੱਚ ਰਹਿ ਕੇ ਆਪਦੇ ਮਿੱਟੀ ਨਾਲ ਜੁੜ ਕੇ ਰਹੀਏ ਤਾਂ ਵਧੀਆ ਗੱਲ ਹੈਗੀ। ਅਸੀਂ ਆਪਦੀ ਮਿੱਟੀ ਨਾਲ ਜੁੜੇ ਹਾਂ ਜੀ। ਮੈਂ 11-12 ਸਾਲ ਤੋਂ Organic ਖੇਤੀ ਸਟਾਰਟ ਕੀਤੀ ਹੈ ਜੀ।
ਹੂੰ।
ਥੋੜ੍ਹੇ ਵਾਹਣ ਤੋਂ ਸਟਾਰਟ ਕੀਤੀ ਸੀ, ਜਦੋਂ ਉਹਦੇ ਵਿੱਚ ਮੈਨੂੰ ਵਧੀਆ ਸਫਲਤਾ ਮਿਲੀ ਤਾਂ ਮੈਂ ਹੌਲੀ ਹੌਲੀ ਸਾਰਾ ਵਾਹਣ ਆਪਦਾ Organic ਕਰਤਾ।
ਆਪਾਂ ਘਲਾੜੇ ਤੇ ਖੜੇ ਆ ਤੁਹਾਡੇ, ਘਲਾੜਾ ਕਦੋਂ ਸ਼ੁਰੂ ਕੀਤਾ, ਕਿਵੇਂ ਕੀਤਾ, ਕਿਵੇਂ ਮਨ ਚ ਆਇਆ? ਫਿਰ ਗੰਨਾ ਵੀ ਸਾਰਾ ਤੁਸੀਂ ਆਪ ਬੀਜਦੇ ਹੋਗੇ?
ਬਿਲਕੁਲ ਜੀ। ਪਹਿਲਾਂ ਮੈਂ ਗੰਨਾ ਇੱਕ ਕਨਾਲ ਹੀ ਲਾਉਂਦਾ, ਜਿਹੜੀ ਜਗ੍ਹਾ ਤੇ ਖੜੇ ਹਾਂ ਜੀ ਆਪਾਂ, ਇੱਥੇ ਹੀ ਗੰਨਾ ਲਾਉਂਦਾ ਹੁੰਦਾ ਸੀ ਮੈਂ।
ਹੂੰ
ਆਪਣਾ ਮੋੜ ਰੋਡ ਤੇ ਘਲਾੜ ਸੀਗਾ ਜੀ, ਉੱਥੇ ਅਸੀਂ ਕਢਵਾ ਲਿਆਉਂਦੇ ਸੀ ਆਪਦਾ ਕੋਲ ਬਹਿ ਕੇ ਗੁੜ।
ਹੂੰ
ਉਸ ਤੋਂ ਬਾਅਦ ਉਹ ਘਲਾੜ ਹੋ ਗਿਆ ਜੀ ਬੰਦ।
ਹੂੰ
ਉਹ ਬੰਦ ਹੋਣ ਕਰਕੇ ਤੇ ਕਾਫੀ ਲੋਕਾਂ ਨੇ ਗੰਨਾ ਲਾਇਆ ਸੀ ਏਰੀਏ ਦੇ ਵਿੱਚ, ਪਰੇਸ਼ਾਨ ਸੀਗੇ ਵੀ ਯਾਰ ਮਸਾਂ ਸਿਸਟਮ ਚੱਲਿਆ ਸੀਗਾ, ਹੁਣ ਫਿਰ ਬੰਦ ਹੋ ਗਿਆ, ਕਿੱਥੇ ਜਾਵਾਂਗੇ, ਦੂਰ ਨੇੜੇ ਜਾਣਾ ਪੈਂਦਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਯਾਰ ਕੋਈ ਗੱਲ ਨਹੀਂ, ਮੇਰੀ ਤਮੰਨਾ ਵੀ ਮੈਂ ਘਲਾੜ ਲਾਉਂਦਾ, ਤੁਸੀਂ ਗੰਨਾ ਨਾ ਪੱਟੋ। ਕਾਫੀ ਮਿੱਤਰਾਂ ਨੂੰ ਮੈਂ ਗੰਨਾ ਨਹੀਂ ਪੱਟਣ ਦਿੱਤਾ ਤੇ ਮੈਂ ਉਸੇ ਸਾਲ ਹੀ ਜਦੋਂ ਉਹਨਾਂ ਨੇ ਬੰਦ ਕੀਤਾ, ਦੂਸਰੇ ਸਾਲ ਹੀ ਮੈਂ ਸੀਜ਼ਨ ਦੇ ਵਿੱਚ ਆਪਦਾ ਘਲਾੜ ਲਿਆ ਕੇ ਨਵਾਂ ਆਪਦੀ ਖੇਤ ਦੇ ਵਿੱਚ ਹੀ ਆਪਣਾ ਮਕਾਨ ਆਗਾ ਤੇ ਖੇਤ ਦੇ ਵਿੱਚ ਹੀ ਆਪਦੇ ਆਪਾਂ ਲਾਇਆ ਸਿਸਟਮ। ਆਪਾਂ ਉਹ ਲੋਕਾਂ ਵਾਲਾ ਨਹੀਂ ਕੰਮ ਕੀਤਾ ਵੀ ਰੋਡ ਤੇ ਲਾਓ ਤੇ ਵੱਧ ਵਿਕੂਗਾ। ਅਸੀਂ ਸਹੀ ਚੀਜ਼ ਦੇਣੀ, ਆਪਦੇ ਖੇਤ 'ਚ ਬਹਿ ਕੇ ਅਸੀਂ ਆਪਦਾ ਕੰਮ ਕਰ ਰਹੇ ਹਾਂਗੇ। ਫਿਰ ਉਹ ਮਿੱਤਰਾਂ ਨੇ ਵੀ ਗੰਨਾ ਰੱਖਿਆ, ਮੈਂ ਵੀ ਆਪਦੇ ਗੰਨੇ ਦੀ ਕਾਸ਼ਤ ਵਧਾਤੀ ਜੀ। ਹੁਣ 2-3 ਕਿੱਲੇ ਗੰਨੇ ਦੀ ਆਪਦੀ ਕਾਸ਼ਤ ਆ, ਅਗਲੇ ਸਾਲ ਹੋਰ ਵਧਾ ਰਹੇ ਹਾਂ। ਜਿਹੇ ਜਿਵੇਂ ਡਿਮਾਂਡ ਹੋਈ ਜਾਂਦੀ, ਅਸੀਂ ਉਸ ਹਿਸਾਬ ਨਾਲ ਵਧਾਈ ਜਾਂਦੇ ਹੈਗੇ। ਤੇ ਅਸੀਂ ਆਪਦਾ ਗੁੜ ਕੱਢ ਕੇ ਆਪਦਾ ਪਰਚੇਜ ਕਰਕੇ ਤੇ ਵੇਚਦੇ ਹਾਂ ਅਸੀਂ। ਬਹੁਤ ਵਧੀਆ ਸੇਲ ਆ ਤੇ ਗਾਹਕ ਵੀ ਸੈਟਿਸਫਾਈ ਹੈ ਸਾਡੇ ਨਾਲ ਬਹੁਤ ਵਧੀਆ, ਜਿਹੜੇ ਲੈ ਕੇ ਜਾਂਦੇ ਇੱਕ ਵਾਰੀ ਦੋ ਨੂੰ ਹੋਰ ਲੈ ਕੇ ਆਉਂਦਾ ਨਾਲ ਵੀ ਯਾਰ ਵਾਕਈ ਸਹੀ ਚੀਜ਼ ਹੈਗੀ। ਲੋਕ ਗਰੰਟੀ ਦਿੰਦੇ ਜੀ ਘਲਾਣਿਆਂ ਤੇ ਜੋ ਗੁੜ ਦੀ ਵੀ ਅਸੀਂ ਚਾਹ ਨਹੀਂ ਪਾੜਦੀ, ਅਸੀਂ ਗਰੰਟੀ ਦੇ ਕੇ ਤੋਰਦੇ ਵੀ ਸਾਡਾ ਤੂੰ ਦੁੱਧ 'ਚ ਪਾ ਕੇ ਵਾਲੇ ਦੇਈਏ ਵੀ ਜੇ ਕੋਈ 19 21 ਹੋ ਜੇ ਤਾਂ ਅਸੀਂ ਵੇਚਾਂਗੇ।
ਹੂੰ। ਕੀ ਫਿਰ ਵਰਤਦੇ ਹੋ ਇਹੋ ਜਿਹਾ ਚ ਵੀ ਜਿਹੜਾ ਤੁਹਾਡਾ ਗੁੜ ਵਧੀਆ ਹੈਗਾ? ਇੱਕ ਤਾਂ ਉਸ ਵਿੱਚ Organic ਹੈ, ਖੁਦ ਤੁਸੀਂ ਗੰਨਾ ਲਾਉਣੇ ਹੋ, ਫਿਰ ਗੰਨੇ 'ਚ ਰੇਹ ਸਪਰੇਅ ਕੁਛ ਨਹੀਂ ਵਰਤਦੇ ਫਿਰ ਉੱਥੇ?
ਬਿਲਕੁਲ। ਕੁਛ ਨਹੀਂ ਵਰਤਦੇ ਜੀ, ਬਿਲਕੁਲ।
ਤੇ ਕੀੜੇ ਕੂੜੇ ਜਿਹੇ ਕਹਿੰਦੇ ਬਹੁਤ ਪੈ ਜਾਂਦੇ ਆ, ਬਹੁਤ ਸਮੱਸਿਆਵਾਂ ਬਿਮਾਰੀਆਂ ਆਉਂਦੀਆਂ।
ਉਹਦੇ ਵਾਸਤੇ ਜੀ ਦੇਸੀ ਟੋਟਕੇ ਸਾਡੇ ਕੋਲ ਹੈਗੇ ਨੇ। ਮੈਂ Punjab ਐਗਰੋ ਨਾਲ ਅਟੈਚ ਆਂਗਾ 3 ਸਾਲ ਤੋਂ।
ਹੂੰ
ਗੁਰਪ੍ਰੀਤ ਦਬੜੀ ਖਾਨਾ ਜੀ ਵਾਲੇ ਨੇ, ਉਹਨਾਂ ਦੀ ਦੇਖ ਰੇਖ ਹੇਠ ਅਸੀਂ ਕਰਦੇ ਹਾਂ। ਪਹਿਲਾਂ ਮੈਂ ਕਰਦਾ ਸੀ ਫਗਵਾੜਾ ਤਕਨੀਕ ਨਾਲ, ਡਾਕਟਰ ਅਵਤਾਰ ਸਿੰਘ, ਡਾਕਟਰ ਵਿਸ਼ਿਸ਼ਟ ਜੀ, ਉਹਨਾਂ ਦੀ ਦੇਖ ਰੇਖ ਹੇਠ।
ਹੂੰ ਹੂੰ
ਉਹ ਤਕਨੀਕ ਬਹੁਤ ਵਧੀਆ ਹੈਗੀ, ਪਰ ਉਹ ਆਪਣੇ ਇੱਧਰ ਸਕਸੈਸਫੁਲ ਨਹੀਂ ਹੋਈ ਇਸ ਏਰੀਏ ਦੇ ਵਿੱਚ। ਹੁਣ ਅਸੀਂ ਫਗਵਾੜਾ ਤਕਨੀਕ ਨਾਲ ਕਰਦੇ ਹਾਂ, ਫਗਵਾੜਾ ਤਕਨੀਕ ਨਾਲ ਜੁੜਿਆ ਹੋਇਆ, ਇਹਦਾ ਆਪਣਾ Punjab ਐਗਰੋ ਨਾਲ ਜੁੜਿਆ ਹੋਇਆ, ਰਜਿਸਟਰਡ ਹੈ ਜੀ ਉਹਨਾਂ ਨਾਲ 3-4 ਸਾਲ ਤੋਂ, ਤੇ ਉਹਨਾਂ ਦੀ ਦੇਖ ਰੇਖ ਹੇਠ ਕਰ ਰਹੇ ਹਾਂ।
ਹੂੰ।
ਗੰਨਾ ਤੇ ਬਹੁਤ ਵਧੀਆ ਹੋ ਰਿਹਾ, ਕੋਈ ਰੇਹ ਸਪਰੇ ਦੀ ਲੋੜ ਨਹੀਂ ਹੈਗੀ ਜੀ ਗੰਨੇ ਦੇ ਵਿੱਚ। Organic ਮੈਟਰ ਨਾਲ ਗੰਨਾ ਬਹੁਤ ਵਧੀਆ ਹੁੰਦਾ ਹੈਗਾ ਤੇ ਅਸੀਂ ਕਰ ਵੀ ਰਹੇ ਹਾਂ।
ਕਹਿੰਦੇ ਕਿ ਦੂਜੇ ਕਿਸਾਨ ਨਹੀਂ ਕਰਦੇ, ਕਹਿੰਦੇ ਖੇਤੀ ਜਿੰਨਾ ਰੇਹ ਸਪਰੇਅ ਨਾ ਪਾਈਏ, ਕਹਿੰਦੇ ਖੇਤੀ ਹੁੰਦੀ ਨਹੀਂ। ਕਿਸਾਨਾਂ ਦਾ ਇੱਥੇ ਅਕਲ ਵੀ ਦੇਖਣ ਨੂੰ ਆਉਂਦਾ ਹੈ। ਹੁਣ ਜਿਵੇਂ ਯੂਰੀਆ ਚੱਲਦੀ ਹੈ, ਇੱਕ ਗੱਟੇ ਦੇ ਦੋ ਲੋਕ ਗੱਟੇ ਵੀ ਪਾ ਦਿੰਦੇ ਆ ਕਈ ਵਾਰੀ।
ਪੰਜ ਪੰਜ ਗੱਟੇ ਪਾਈ ਜਾਂਦੇ ਜੀ, ਅੱਠ ਅੱਠ ਗੱਟੇ ਪਾਈ ਜਾਂਦੇ ਹੈਗੇ। ਇਹ ਦਿਮਾਗ 'ਚ ਕੀੜੇ ਹੀ ਹੈ ਜੀ ਕਿਸੇ ਦੇ ਵੀ ਰੇਹ ਸਪਰੇ ਬਿਨਾਂ ਹੁੰਦੇ ਨਹੀਂ। ਲੋਕ ਫਾਹੇ ਲੈਂਦੇ ਪੁੱਠੇ ਜੀ, ਬਾਹਣ ਲੈ ਲਿਆ 80,000 ਨੂੰ ਤੇ ਮੁੜ ਕੇ ਦਿਨ ਰਾਤ ਨੀਂਦ ਨਹੀਂ ਆਉਂਦੀ, ਵਿੱਚੋਂ ਫਸਲ ਲੱਖ ਦੀ ਕੱਢਣਾਂਗੇ ਤਾਂ ਹੋਊਗਾ, ਲੱਖ ਦੀ ਫਸਲ ਨਹੀਂ ਹੁੰਦੀ। ਉਸ ਚੱਕਰ ਦੇ ਵਿੱਚ ਹੀ ਰੇਹਾਂ ਸਪਰੇਆਂ ਵੱਧ ਪਾਈ ਜਾਂਦੇ ਨੇ ਲੋਕ ਵੀ ਵੱਧ ਹੋ ਜੂ, ਨਹੀਂ ਹੁੰਦਾ। ਬੀਜ ਵੱਧ ਪਾਉਣ ਨਾਲ ਫਸਲ ਵੱਧ ਨਹੀਂ ਹੁੰਦੀ, ਰੇਹ ਸਪਰੇ ਪਾਉਣ ਨਾਲ ਨਹੀਂ ਹੁੰਦੀ। ਅਸੀਂ ਕਹਿੰਦੇ ਵੀ ਤੁਸੀਂ ਬੀਜ, ਜਿਹੜੇ ਬਜ਼ੁਰਗ ਆਪਣੇ ਹੁਣ 50 ਸਾਲ ਪਿੱਛੇ ਵਗ ਜਾਓ ਜੀ, ਉਦੋਂ ਵੀ ਖੇਤੀ ਹੁੰਦੀ ਸੀਗੀ ਤੇ ਉਦੋਂ ਕਿਹੜਾ ਰੇਹਾਂ ਸਪਰੇਆਂ ਹੁੰਦੀਆਂ ਸੀ, ਕਰਦੇ ਸੀਗੇ, ਵਧੀਆ ਫਸਲ ਹੁੰਦੀ ਸੀਗੀ, ਪਰ ਉਹ ਲੋਕਾਂ ਦਾ ਦੀਨਮਾਨ ਖੜਾ ਸੀ ਸੈਟਿਸਫਾਈ। ਹੁਣ ਕਿਸੇ ਦਾ ਕੋਈ ਦੀਨਮਾਨ ਨਹੀਂ ਹੈਗਾ ਜੀ। ਲੈ ਕੇ ਠੇਕੇ ਦੇ ਬਾਣ ਮੁੜ ਕੇ ਪੰਜ ਪੰਜ ਛੇ ਛੇ ਗੱਟੇ ਯੂਰੀਆ ਦੇ ਪਾਈ ਜਾਂਦੇ ਨੇ ਤੇ ਉਹ ਜੇ ਖਾਵਾਂਗੇ ਤੇ ਫਿਰ ਆਪਾਂ ਜ਼ਹਿਰ ਹੀ ਆ, ਉਹ ਕਿੱਥੇ ਖਾਵਾਂਗੇ। ਸਾਡੀ ਸਾਰੀ ਫਸਲ ਖੜੀ ਹੈ, ਕੋਈ ਵੀ ਬੰਦਾ ਆ ਕੇ ਵਿਜ਼ਿਟ ਕਰ ਸਕਦਾ, ਦੇਖ ਸਕਦਾ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਸਾਰੀ ਫਸਲ ਵਧੀਆ ਖੜੀ ਹੈ ਸਾਡੇ ਕੋਲੇ। ਲਸਣ ਲੱਗਿਆ ਹੋਇਆ, ਕਣਕ ਲੱਗੀ ਹੋਈ ਆ, ਬਾਗ ਲੱਗਿਆ ਹੋਇਆ, ਗੰਨਾ ਖੜਾ ਸਾਡਾ, ਕੋਈ ਦਿੱਕਤ ਨਹੀਂ ਹੈਗੀ। ਨੀਰਾ ਚਾਰਾ ਖੜਾ ਸਾਡਾ ਬਹੁਤ ਵਧੀਆ।
ਫਿਰ ਕਿੰਨਾ ਹੁਣ ਤੁਸੀਂ ਕਿੰਨਾ ਲਾਇਆ ਹੋਇਆ, ਕਿੰਨਾ ਇੱਕ
ਗੰਨਾ ਇਸ ਟਾਈਮ ਸਾਡੇ ਕੋਲ ਹੈਗਾ ਜੀ 2.5 ਕਿੱਲੇ। ਅਗਲੇ ਸਾਲ
2.5 ਕਿੱਲੇ, ਇੱਕ ਕਿੱਲੇ ਚੋਂ ਕਿੰਨੀ ਬਚਤ ਨਿਕਲ ਜਾਂਦੀ ਤੁਸੀਂ ਹਿਸਾਬ ਲਾਓ, ਵਿੱਚ ਹੀ ਘਲਾੜੇ ਚੋਂ ਕੱਢਦੇ ਹੋ, ਕੀ ਲੱਗਦਾ ਵੀ ਇੱਕ ਕਿੱਲੇ ਚੋਂ ਤੁਹਾਨੂੰ ਕਿੰਨਾ ਮੁਨਾਫਾ ਹੋ ਜਾਂਦਾ ਜਾਂ?
ਬਿਲਕੁਲ ਇੱਕ ਕਿੱਲੇ ਦੇ ਵਿੱਚੋਂ ਮੈਕਸੀਮਮ ਲੱਖ ਸਵਾ ਲੱਖ ਰੁਪਏ ਸਾਨੂੰ ਬਚ ਰਹਿੰਦੇ ਸਾਰੀ ਮਿਹਨਤ ਕਰਕੇ, ਕੋਈ ਦਿੱਕਤ ਨਹੀਂ ਹੈਗੀ। ਜੋ ਰੇਹ ਸਪਰੇਅ ਵਾਲੇ ਗੰਨਾ ਕੱਢਦੇ ਉਹ 400-450 ਕੁਇੰਟਲ ਨਿਕਲਦਾ, ਸਾਡਾ 300 ਕੁਇੰਟਲ ਨਿਕਲ ਆਉਂਦਾ ਜੀ ਗੰਨਾ। ਕੁਛ ਸਾਡਾ ਇਧਰ ਨਾ ਬਾਣ ਵੀ ਥੋੜ੍ਹੇ ਜਿਹੇ ਨਰਮ ਨੇਗੇ, ਇਸ ਲਈ ਮੈਂ ਗੰਨਾ ਦੂਸਰੇ ਖੇਤ ਸ਼ਿਫਟ ਕਰ ਰਿਹਾ ਅਗਲੇ ਸਾਲ ਨੂੰ। ਉਧਰ ਪਾਣੀ ਪੂਣੀ ਵਧੀਆ ਨਹੀਂ, ਇੱਧਰ ਪਾਣੀ ਸਾਡਾ ਗਰਾਊਂਡ ਵਾਟਰ ਮਾੜਾ ਗਾ, ਉਹ ਅਸੀਂ ਟੇਲ ਤੇ ਬੈਠੇ ਹਾਂ, ਪਾਣੀ ਘੱਟ ਆਉਂਦਾ ਗਾ ਤੇ ਉਹ 300 ਕੁਇੰਟਲ ਮੈਕਸੀਮਮ ਸਾਡਾ ਗੰਨਾ ਨਿਕਲੂ।
ਮਾਰਕੀਟਿੰਗ ਦੀ ਸਮੱਸਿਆ ਆਉਂਦੀ ਹੈ, ਗੁੜ ਵਿਕ ਜਾਂਦਾ ਫਿਰ ਕਹਿੰਦੇ ਮਾਰਕੀਟ, ਕਿਸਾਨ ਕਹਿੰਦੇ ਅਸੀਂ ਬੀਜਣ ਨੂੰ ਤਿਆਰ ਹਾਂ, ਸਰਕਾਰਾਂ ਸਾਡੀ ਬਾਂਹ ਫੜਨ, ਪਰ ਸਮੱਸਿਆ ਉੱਥੇ ਆ ਜਾਂਦੀ ਹੈ ਮਾਰਕੀਟਿੰਗ ਦੀ, ਵੀ ਮਾਰਕੀਟਿੰਗ ਨਹੀਂ ਮਿਲਦੀ। ਤੁਹਾਡਾ ਗੁੜ ਹੈ ਜਿਹੜਾ, ਲੱਗਦਾ ਤੁਹਾਨੂੰ ਮਾਰਕੀਟ ਵਿਕ ਜਾਂਦਾ, ਸੌਖਾ ਵਿਕ ਜਾਂਦਾ?
ਨਹੀਂ, ਮਾਰਕੀਟ ਕਰਨ ਦੀ ਸਾਨੂੰ ਲੋੜ ਹੀ ਨਹੀਂ ਜੀ। ਅਸੀਂ ਆਪਦਾ ਹੋਲਡ ਇਹੋ ਜਿਹਾ ਬਣਿਆ ਸਾਡਾ, ਸ਼ੁੱਧ ਚੀਜ਼ ਦਿੰਦੇ ਹਾਂ ਘਰੇ ਬੈਠੇ। ਮੈਂ ਕਦੇ ਮਾਰਕੀਟ ਦੇ ਵਿੱਚ ਚੀਜ਼ ਹੋਕਾ ਵੇਰ ਕੇ ਨਹੀਂ ਵੇਚਣ ਗਿਆ, ਮੇਰੀ ਘਰੋਂ ਹੀ ਵਿਕ ਰਹੀ ਆ। ਕਿਉਂ ਜੀ ਮੈਂ ਕੁਆਲਿਟੀ ਕੁਆਂਟੀਟੀ ਸਹੀ ਦਊਂਗਾ ਤਾਂ ਗਾਹਕ ਆਪੇ ਚੱਲ ਕੇ ਆਉਂਦਾ ਗਾ। ਅੱਜ ਕੱਲ੍ਹ ਹਰੇਕ ਦੀ ਸੋਚ ਆ ਵੀ ਸ਼ੁੱਧ ਖਾਈਏ ਤਾਂ ਤੰਦਰੁਸਤ ਰਵਾਂਗੇ। ਸ਼ੁੱਧ ਖਾਣ ਵਾਸਤੇ ਸ਼ੁੱਧ ਆਪਾਂ ਨੂੰ ਫਿਰ ਬੰਦਿਆਂ ਲਈ ਲੱਭਣਾ ਪੈਣਾ ਜੀ, ਤੇ ਸ਼ੁੱਧ ਅੱਜ ਹਰ ਕੋਈ ਕਹਿ ਦਿੰਦਾ, ਨਹੀਂ ਕਰਦਾ ਜੀ ਹਰੇਕ ਬੰਦਾ, ਤੇ ਜਿਹੜਾ ਕਰਦਾ ਗਾ ਉਹ ਉਹਦਾ ਸਕਸੈਸਫੁਲ ਹੀ ਆ। ਜੋ ਔਰਗਨ ਕਰਦਾ, ਮੈਂ ਨਹੀਂ ਕਹਿੰਦਾ ਵੀ ਉਹਨੂੰ ਕੋਈ ਘਾਟੇ ਵਾਲੀ ਗੱਲ ਹੋਊਗੀ ਜੇ ਸਹੀ ਨੀਤ ਨਾਲ ਕਰੂਗਾ, ਤੇ ਸਾਡਾ ਤਾਂ ਵਧੀਆ ਸਿਸਟਮ।
ਬੰਦੇ ਵੀ ਨਾਲ ਕੰਮ ਕਰਦੇ ਆ, ਫਿਰ ਥੋੜਾ ਆ ਬੂਰਾ ਦੇਖ ਰਹੇ, ਇਹ ਵੀ ਸਾਰਾ ਕੰਮ ਆ ਜਾਂਦਾ, ਫਿਰ ਵੇਸਟੇਜ ਕੁਝ ਨਹੀਂ ਜਾਂਦੀ।
ਬਿਲਕੁਲ ਜੀ ਬਿਲਕੁਲ, ਇਸੇ ਦੀ ਵੇਸਟਿੰਗ ਹੈ ਜੋ ਘਲਾੜੇ ਦੀ। ਦੇਖੋ ਇਸ ਨੂੰ ਸੁਕਾ ਕੇ ਮਿਹਨਤ ਲੱਗੇ ਪਈ ਆ ਲੇਬਰ, ਸੁਕਾ ਕੇ ਇਸੇ ਦੇ ਨਾਲ ਅਸੀਂ ਘਲਾੜਾ ਚਲਾਉਣਾ ਸਾਰਾ ਦਿਨ, ਬਾਲਣ ਇਹਨਾਂ ਕਿੱਥੋਂ ਪੂਰਾ ਆਉਂਦਾ ਜੀ। ਉਹਦਾ ਹਰ ਘਲਾੜੇ ਦਾ ਹੀ ਸਿਸਟਮ ਆ ਜੀ ਵੀ ਇਹਦੇ ਨਾਲ ਹੀ ਚੱਲਦਾ ਗਾ, ਵੀ ਕੁਛ ਹੀ ਯੂਜ਼ ਸਾਨੂੰ ਬਾਹਰੋਂ ਕਰਨਾ ਪੈਂਦਾ, ਅਦਰਵਾਈਜ਼ ਵੀ ਇਹੀ ਸਾਰਾ ਬਾਲਣ ਸਾਡੇ ਕੰਮ ਆ ਜਾਂਦਾ ਗਾ। ਜਿਵੇਂ ਇੱਕ ਕਸਟਮਰ ਦਾ ਅਸੀਂ ਕੱਢਿਆ, ਉਹਦਾ ਸੁਕਾ ਲਿਆ, ਦੂਸਰੇ ਦੇ ਸੁਕਾ ਕੇ ਲਾ ਦੇਣਾ, ਦੂਸਰੇ ਦਾ ਕੱਢਾਂਗੇ, ਤੀਸਰੇ ਦਾ ਲਾ ਦੇਣਾ, ਵੀ ਚੇਨ ਸਿਸਟਮ ਆ, ਚੱਲੀ ਜਾਂਦਾ ਇਹ, ਕੋਈ ਦਿੱਕਤ ਨਹੀਂ। ਹੁਣ ਸਾਡੇ ਕੋਲ ਬਹੁਤ ਲੋਕ ਆਪਦਾ ਗੁੜ ਵੀ ਕਢਵਾ ਕੇ ਲੈ ਕੇ ਜਾਂਦੇ ਨੇ, ਤਕਨੀਕ ਪੁੱਛਦੇ ਨੇ ਸਾਤੋਂ, ਬਾਈ ਤੁਸੀਂ ਗੰਨਾ ਕਿਵੇਂ ਲਾਉਂਦੇ, ਕਿਹੜਾ ਬੀਜ ਲਾਉਂਦੇ ਹੋ। ਉਹ ਜਿੰਨੀ ਕੁ ਸਾਨੂੰ ਨੌਲੇਜ ਅਸੀਂ ਦੇ ਰਹੇ ਹੈਗੇ ਵੀ।
ਅੱਛਾ, ਦੇਖਣ ਵੀ ਆਉਂਦੇ ਆ ਕਿਸਾਨ ਤੁਹਾਡਾ?
ਬਿਲਕੁਲ ਦੇਖਣ ਆਉਂਦੇ, ਵਿਜ਼ਿਟ ਕਰਦੇ ਆ ਜੀ, ਔਰ ਬੀਜ ਵੀ ਅਸੀਂ ਦੇ ਰਹੇ ਹਾਂ। ਪਿਛਲੇ ਸਾਲ ਵੀ ਬਹੁਤ ਕਿਸਾਨਾਂ ਨੂੰ ਬੀਜ ਦਿੱਤਾ ਗੰਨੇ ਦਾ, ਐਤਕੀ ਵੀ ਬੀਜ ਦਾ ਅਸੀਂ ਸਿਸਟਮ ਚਲਾਇਆ ਹੋਇਆ, ਬੀਜ ਤਿਆਰ ਕਰੀ ਜਾਂਦੇ ਪਏ ਆ।
ਇਹ ਹੋਰ ਕਿਸਾਨਾਂ ਨੂੰ ਤੁਸੀਂ ਅਵੇਅਰ ਕਰਦੇ ਹੋ ਵੀ ਆਰਗੈਨਿਕ ਲਾਈਏ ਯਾਰ, ਸਾਡੀਆਂ ਨਸਲਾਂ ਮਰ ਰਹੀਆਂ, ਸਾਡੀਆਂ ਫਸਲਾਂ ਮਰ ਰਹੀਆਂ, ਸਾਡੀ ਆਉਣ ਵਾਲੀ ਪੀੜ੍ਹੀ ਖਤਮ ਹੋ ਰਹੀ ਹੈ।
ਬਿਲਕੁਲ ਜੀ ਬਿਲਕੁਲ, ਇਹ ਤਾਂ ਦੇ ਰਹੇ ਹਾਂ ਜੀ, ਅਸੀਂ ਸੁਨੇਹਾ ਦੇ ਰਹੇ ਹਾਂ, ਜੇ ਕੋਈ ਸੁਣਦਾ ਹੋਕਾ ਦੇ ਰਹੇ ਹਾਂ ਅਸੀਂ ਵੀ। ਬਿਲਕੁਲ ਭਾਈ, ਅਸੀਂ ਕਰ ਰਹੇ ਹਾਂ। ਇੱਕ ਬੰਦੇ ਨੂੰ ਆਪਾਂ ਕਹਿਣਾ ਜੀ ਐਂ ਕਰੋ, ਅਗਲਾ ਕਹਿੰਦਾ ਯਾਰ ਐਂ ਹੁੰਦਾ ਨਹੀਂ। ਅਸੀਂ ਕਹਿੰਦੇ ਤੁਸੀਂ ਆ ਕੇ ਵੇਖੋ, ਸਾਡੀ ਕਰੀ ਜਾਂਦੇ ਹਾਂ, ਹੋ ਰਿਹਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਕਾਫੀ ਬੰਦੇ ਜੁੜ ਰਹੇ ਜੀ ਹੌਲੀ ਹੌਲੀ ਸਾਡੇ ਨਾਲ, ਵਧੀਆ ਸਾਡੀ ਚੈਨ ਸਿਸਟਮ ਚੱਲੀ ਜਾਂਦਾ ਹੈਗਾ। ਗਰੁੱਪ ਮੈਂਬਰ ਸਾਡੇ ਬਹੁਤ ਹੋ ਗਏ ਨੇ ਅੱਗੇ ਨੂੰ। ਹਰ ਰੋਜ਼ ਇੱਕ ਦੋ ਬੰਦੇ ਸਾਨੂੰ ਨਵੇਂ ਮੈਸੇਜ ਆਉਂਦੇ ਨੇ ਵੀ ਯਾਰ ਅਸੀਂ ਤੁਹਾਡੇ ਨਾਲ ਜੁੜਨਾ ਚਾਹੁੰਦੇ, ਅਸੀਂ ਵੀ ਕਰਨਾ ਚਾਹੁੰਦੇ ਹੈਗੇ, ਤੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਹੌਲੀ ਹੌਲੀ ਬਾਬੇ ਦੀ ਕਿਰਪਾ ਹੋਊਗੀ ਵੀ ਸਾਰੇ ਹੀ ਇੱਧਰਲੇ ਪਾਸੇ ਆਉਣਾ ਹੀ ਪੈਣਾ, ਕੋਈ ਹੱਲ ਹੀ ਨਹੀਂ ਹੈਗਾ ਜੀ ਜੇ ਆਪਾਂ ਬਚਣਾ ਤਾਂ।
ਬਿਲਕੁਲ, ਇਹ ਸਨ ਸਫਲ ਕਿਸਾਨ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਦੱਸਿਆ ਕਿ ਜਿੱਥੇ ਆਉਣ ਵਾਲੀ ਪੀੜ੍ਹੀਆਂ ਨੂੰ ਆਰਗੈਨਿਕ ਲਾਉਣਾ ਪਵੇਗਾ, ਰੇਹਾਂ ਸਪਰੇਹਾਂ ਤੋਂ ਦੂਰ ਜਾਣਾ ਪਵੇਗਾ, ਉੱਥੇ ਹੀ ਇਹਨਾਂ ਨੇ ਇਹ ਵੀ ਦੱਸਿਆ ਕਿ ਇਹ ਵਿਦੇਸ਼ ਵੀ ਜਾ ਕੇ ਆਏ ਨੇ, ਦੁਬਈ 'ਚ 3 ਸਾਲ ਰਹੇ ਨੇ, ਕੰਮ ਕੀਤਾ। ਜਿੰਨੀ ਮਿਹਨਤ ਇਹਨਾਂ ਨੇ ਦੁਬਈ 'ਚ ਕੀਤੀ ਹੈ, ਉਦੋਂ ਘੱਟ ਇੱਥੇ ਮਿਹਨਤ ਕਰ ਰਹੇ ਨੇ ਤੇ ਉਦੋਂ ਵੱਧ ਮੁਨਾਫਾ ਜਿਹੜਾ ਇਹ ਕਮਾ ਰਹੇ ਨੇ। ਲੋੜ ਹੈ ਹੋਰ ਕਿਸਾਨਾਂ ਨੂੰ ਵੀ ਇਹਨਾਂ ਤੋਂ ਸੇਧ ਲੈਣ ਦੀ, ਅਜਿਹੇ ਰਾਹ ਤੇ ਚੱਲਣ ਦੀ। Manish Garg, PTC news, Bathinda.